ਸੰਤ ਦੀ ਡੈਫੀਨੇਸ਼ਨ, ਪਰਿਭਾਸ਼ਾ ਪੁੱਛਣੀ ਹੋਏ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰਿਓ, ਪਾਤਸ਼ਾਹ ਕਿਰਪਾ ਕਰਕੇ ਤੁਸੀਂ ਦੱਸੋ ਵੀ ਸੰਤ ਕਹਿੰਦੇ ਕਿਹਨੂੰ? ਲਿਬਾਸ ਵੇਖ ਕੇ ਸੰਤ ਹੈ? ਨਹੀਂ। ਮੇਰੇ ਗੁਰੂਦੇਵ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਸੰਤ ਦੀ ਪਰਿਭਾਸ਼ਾ ਦੱਸਦੇ ਨੇ, ਕਹਿੰਦੇ ਨੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜੇ ਸੰਤ ਨੂੰ ਪਰਖਣਾ ਹੋਵੇ ਨਾ, ਹਰ ਇਲਾਕੇ ਵਿੱਚ ਮਹਾਂਪੁਰਸ਼ ਹੁੰਦੇ ਨੇ। ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਜਾਇਓ ਜਿਨ੍ਹਾਂ ਨੂੰ ਤੁਸੀਂ ਸੰਤ ਮੰਨਦੇ ਜੇ। ਜੇ ਉਹਨਾਂ ਦੇ ਕੋਲ ਜਾ ਕੇ ਮਨ ਦੀਆਂ ਵਾਸ਼ਨਾਵਾਂ ਰੁਕ ਜਾਣ, ਜਾਂ ਕੋਈ ਸੰਤ ਦੁਨਿਆਵੀ ਗੱਲ ਕਰੇ ਤੇ ਇਹਦਾ ਮਤਲਬ ਵੀ ਅਧੂਰਾ। ਜੇ ਤੇ ਕੋਈ ਸੰਤ ਗੁਰਬਾਣੀ ਦੀ ਗੱਲ ਕਰੇ, ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਦੀ ਗੱਲ ਕਰੇ ਤੇ ਇਹਦਾ ਮਤਲਬ ਕਿ ਪੂਰਾ। ਤੇ ਜੇ ਕਵੇ ਕਿ ਬੱਚਿਆਂ ਦਾ ਕੀ ਹਾਲ ਆ, ਫਸਲਵਾੜੀ ਦਾ ਕੀ ਹਾਲ ਹੈ, ਇਹਦਾ ਮਤਲਬ ਵੀ ਦੁਨਿਆਵੀ ਸੰਤ ਹੈ। ਤੇ ਮਹਾਰਾਜ ਕਹਿੰਦੇ ਨੇ ਸੰਤਾਂ ਦੇ ਵੀ ਬੜੇ ਵੱਡੇ ਭਾਗ ਨੇ, ਹਰ ਇਲਾਕੇ ਵਿੱਚ ਮਹਾਂਪੁਰਸ਼ ਹੁੰਦੇ ਨੇ, ਤੁਹਾਡੇ ਇਲਾਕੇ 'ਚ ਵੀ ਹੋਣਗੇ, ਸਾਡੇ ਇਲਾਕੇ 'ਚ ਚਲੇ ਜਾਇਓ। ਇਸ ਵਕਤ ਗੁਰਦਾਸਪੁਰ ਵਾਲੇ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ, ਤੁਸੀਂ ਸਰਚ ਮਾਰ ਕੇ ਵੇਖ ਲਿਓ YouTube ਦੇ ਉੱਤੇ, ਨੈੱਟ ਦੇ ਉੱਤੇ, ਤੁਹਾਨੂੰ ਉਹਨਾਂ ਦੇ ਦਰਸ਼ਨ ਹੋ ਜਾਣਗੇ। ਚੌਵੀਆਂ ਘੰਟਿਆਂ ਦੇ ਵਿੱਚੋਂ ਚੌਵੀ ਘੰਟੇ ਹੀ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦੇ ਨੇ। ਆਪਾਂ ਚਲੇ ਜਾਂਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ, ਕਦੇ ਦੁਨਿਆਵੀ ਗੱਲ ਨਹੀਂ ਕੀਤੀ, ਕਦੇ ਨਹੀਂ ਪੁੱਛਦੇ ਕਾਹਦੇ ਤੇ ਆਏ, ਕਿੱਥੋਂ ਆਏ। ਹਾਂ, ਜੇ ਕੋਈ ਗੱਲ ਕਰਨੀ ਆ ਤੇ ਰੱਬ ਨਾਲ ਜੋੜਨ ਦੀ ਕਰਨੀ ਆ, ਗੁਰੂ ਦੀ ਗੱਲ ਕਰਨੀ ਆ, ਇਹਦਾ ਮਤਲਬ ਵੀ ਸੰਤ ਹੈਗੇ ਨੇ ਤੇ ਸੰਤਾਂ ਦੇ ਬੜੇ ਵੱਡੇ ਭਾਗ ਨੇ। ਗੁਰਬਾਣੀ ਨੇ ਸਲਾਹਿਆ, ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬਣਤੇ। ਮਹਾਰਾਜ ਕਹਿੰਦੇ ਸਾਧਾਂ ਦੇ ਵੀ ਬੜੇ ਵੱਡੇ ਭਾਗ ਨੇ। ਹੁਣ ਸਾਧ ਹੈ ਕਿਹੜੇ ਨੇ? ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਉਹਨੂੰ ਗੁਰਬਾਣੀ ਨੇ ਵਡਿਆਇਆ, ਕਹਿੰਦੇ ਉਹ ਸਾਧਾਂ ਦੇ ਵੀ ਬੜੇ ਵੱਡੇ ਭਾਗ ਨੇ। ਦਾਸ ਦਾ ਇਲਾਕਾ ਧਾਰੀਵਾਲ ਹੈ, ਧਾਰੀਵਾਲ ਇਲਾਕੇ ਦੇ ਵਿੱਚ ਘੁੰਮਣਾ ਦੀ ਧਰਤੀ ਦੇ ਉੱਤੇ ਇੱਕ ਸਾਧ ਹੋਇਆ, ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ ਤੇ ਮਨ ਨੂੰ ਸਾਧ ਸਾਧਨ ਦੇ ਨਾਲ ਉਹਨਾਂ ਨੇ ਪੰਜ ਵਿਕਾਰਾਂ ਨੂੰ ਵੱਸ ਦੇ ਵਿੱਚ ਕਰ ਲਿਆ। ਉਹ ਕਿਵੇਂ? ਖੁਸ਼ੀ ਵੇਲੇ ਪੁੱਤ ਦਾ ਵਿਆਹ ਸੀ ਤੇ ਭੰਗੜੇ ਨਹੀਂ ਪਾਏ, ਮਨ ਨੂੰ ਸਾਧਿਆ ਹੋਇਆ। ਜੇ ਗਮੀ ਵੇਲੇ ਇੱਕ ਪੁੱਤ ਚੜ੍ਹਾਈ ਕਰ ਗਿਆ ਤੇ ਧਾਹਾਂ ਨਹੀਂ ਮਾਰੀਆਂ, ਉਹਨਾਂ ਨੇ ਮਨ ਨੂੰ ਸਾਧਿਆ। ਬੜੇ ਬੜੇ ਮਹਾਰਥੀ ਰਾਜੇ ਹੋਏ ਨੇ ਜਿਨ੍ਹਾਂ ਦੇ ਪੁੱਤ ਮਰਦੇ ਰਹੇ ਨੇ ਤੇ ਧਾਹਾਂ ਮਾਰ ਮਾਰ ਕੇ ਰੋਂਦੇ ਰਹੇ ਨੇ, ਜਿਸ ਤਰ੍ਹਾਂ ਮੇਘਨਾਥ ਦੀ ਮੌਤ ਤੇ ਰਾਮ ਰੋਇਆ।
ਮੇਘਨਾਥ ਹੁਣ ਰਾਵਣ ਦਾ ਪੁੱਤਰ ਹੈ ਤੇ ਸ਼੍ਰੀ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰ ਨੇ, ਉਹ ਰੋ ਪਏ। ਮੇਘਨਾਥ ਦੀ ਮੌਤ ਤੇ ਰਾਮ ਰੋਇਆ, ਬਾਣ ਮੋਹ ਤੇ ਸੁੱਟਿਆ ਚੀਰ ਸੀ ਦਿਲ। ਪੁੱਤਰਾਂ ਦਾ ਮੋਹ ਹੀ ਇਦਾਂ ਦਾ ਹੋਇਆ ਕਰਦਾ। ਮੇਘਨਾਥ ਦੀ ਮੌਤ ਤੇ ਰਾਮ ਰੋਇਆ, ਬਾਣ ਮੋਹ ਤੇ ਸੁੱਟਿਆ ਚੀਰ ਸੀ ਦਿਲ। ਜਦੋਂ ਮਰਿਆ ਅਭਿਮਨੂ ਪਾਂਡਵਾਂ ਦਾ, ਹੋ ਗਿਆ ਫਿਰ ਡਾਢਾ ਦਲਗੀਰ ਸੀ ਦਿਲ। ਲੱਗਾ ਤੀਰ ਜਦ ਸਰਵਣ ਦੇ ਵਿੱਚ ਸੀਨੇ, ਹੋਇਆ ਮਾਪਿਆਂ ਦਾ ਲੀਰੋ ਲੀਰ ਸੀ ਦਿਲ। ਦਿਸਣੋਂ ਹਟ ਗਏ ਜਦੋਂ ਰਾਜੇ ਦਸ਼ਰਥ ਨੂੰ ਪੁੱਤ ਦੋਨੋਂ, ਹੋਣੀ ਰਾਜੇ ਦਸ਼ਰਥ ਦਾ ਚੀਰ ਗਈ ਸੀ ਦਿਲ। ਧਨ ਦੌਲਤਾਂ ਸੁੱਖ ਰਾਮ ਛੱਡੇ, ਨਹੀਂ ਰੋਇਆ ਉਹ ਗਹਿਰ ਗੰਭੀਰ ਸੀ ਦਿਲ। ਲੋਕ ਦਰਦ ਵੰਡਾ ਕੇ ਦਰਦੀਆਂ ਦਾ ਦਰਦ ਵੰਡਾ ਕੇ ਹੱਸਿਆ ਸੀ, ਲੋਕੀ ਪੁੱਤ ਵਿਆਹ ਕੇ ਹੱਸਦੇ ਨੇ। ਜਿਨ੍ਹਾਂ ਦੀ ਮਿੱਠੀ ਯਾਦ ਅੰਦਰ ਬੈਠੇ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ, ਉਹ ਪੁੱਤ ਸ਼ਹੀਦ ਕਰਵਾ ਕੇ ਹੱਸਿਆ ਸੀ। ਕਦੇ ਵੇਖਿਆ ਇਹੋ ਜਿਹਾ ਬਾਪੂ ਪੁੱਤ ਸ਼ਹੀਦ ਹੁੰਦੇ ਹੋਣ ਤੇ ਜੈਕਾਰੇ ਛੱਡਦਾ ਹੋਵੇ? ਕਲਗੀਆਂ ਵਾਲਾ ਹੀ ਪਾਤਸ਼ਾਹ ਹੋਇਆ, ਹੋਰ ਕੋਈ ਨਹੀਂ ਦੁਨੀਆ ਤੇ ਤੇ ਹੋ ਸਕਿਆ ਜਿਨ੍ਹਾਂ ਨੇ ਪੁੱਤ ਸ਼ਹੀਦ ਕਰਾਏ ਤੇ ਜੈਕਾਰੇ ਛੱਡੇ।